ਸਿੰਘ ਜੀ, ਮਹਾਰਾਜ ਗੁਰਦਿਆਲ ਸਿੰਘ ਜੀ।
ਬੈਠੀ ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇੱਕੇ ਵਾਰ ਕਹਿਣ ਤੇ ਕੋਈ ਰਸਨਾ ਬਾਕੀ ਨਾ ਰਵੇ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਚੱਲਣ ਦੀ ਸੇਵਾ ਪੂਰੀ? ਹਾਂਜੀ, ਹਾਂਜੀ।
ਗਾੜੀ ਮੌਕੇ ਤੇ ਬਹੁਤ ਕਮਾਈ।
ਹਾਂ, ਕੋਈ ਅੰਦਰ ਬੰਦਾ ਇਕੱਲਾ ਵੀ ਜਾਂਦਾ ਹੁੰਦਾ, ਹਥਿਆਰ ਤੇ ਹੈਗਾ ਆਪਣੇ ਕੋਲ।
ਉਹ ਹੈ।
ਵੀ ਸਤਿਗੁਰੂ ਇਹਨਾਂ ਦੇ ਉੱਤੇ ਦਿਆਲ ਹੋਏ ਤੇ ਸਾਰੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਝੋਲੀ ਦੇ ਵਿੱਚ ਪਾ ਦਿੱਤੀਆਂ। ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਭਾਈ ਗੋਪਾਲ ਉੱਠਿਆ।
ਹਾਂ, ਇੱਕ ਮਿੰਟ, ਮੈਂ ਵੀਡੀਓ ਬਣਾ ਲਾਂ। ਲੈ ਲੈ।
ਉਹਨੇ ਕਿਹਾ, ਮਹਾਰਾਜ, ਮੈਂ ਖੁਦ ਗੁਰਬਾਣੀ ਦਾ ਪਾਠ ਸੁਣਾਉਂਗਾ। ਭਾਈ ਗੋਪਾਲ ਜੀ ਪਾਠ ਕਿਵੇਂ ਆਰੰਭ ਕਰਦੇ ਨੇ, ਅਗਲੀ ਕਵਿਤਾ।
ਦੁਬਾਰਾ ਖੋਲ, ਬੰਦ ਕਰ ਬਈ।
ਭਾਜੀ, ਆਹ ਤੇ ਲੈਣ ਵਾਲਾ ਵੈਸੇ।
ਹੁਣ ਖੋਲ, ਬੰਦ ਹੀ ਨਹੀਂ ਹੋਣ ਦਿਆ, ਬਾਅਦ ਚ ਹੀ ਡਾਕੂ ਆ ਕੇ ਬੰਦ। ਹਾਂਜੀ, ਕਰ ਦੋ ਸਟਾਰਟ। ਹੋਰ ਜੀ, ਆ ਗਏ ਮੁੰਡੇ ਰਾਜਸਥਾਨ ਤੋਂ। ਨਹੀਂ ਨਹੀਂ, ਕੋਈ ਗੱਲ ਨਹੀਂ, ਕਰੋ ਕਰੋ ਸੇਵਾ।
ਸੇਵਾਦਾਰਾਂ ਦੇ ਹੁਣ ਬਣਾ।
ਕਿਰਪਾ ਕਰਕੇ ਸਾਡੇ ਸੇਵਾਦਾਰਾਂ ਦਾ ਸਹਿਯੋਗ ਕਰੋ, ਜਾਂ ਕਿ ਘੰਟਾ, ਅੱਧਾ ਘੰਟਾ, ਜਿੰਨਾ ਵੀ ਤੁਹਾਨੂੰ ਫੁਰਸਤ ਮਿਲਦੀ ਹੈ, ਲੰਗਰ ਛਕਾਉਣ ਦੇ ਵਿੱਚ ਉਹਨਾਂ ਦੀ ਸੇਵਾ ਨਾਲ ਮਦਦ ਕਰੋ।
ਕਿਰਪਾ ਕਰਕੇ ਸਾਡੇ ਸੇਵਾਦਾਰਾਂ ਦਾ ਸਹਿਯੋਗ ਕਰੋ, ਜਾਂ ਕਿ ਘੰਟਾ, ਅੱਧਾ ਘੰਟਾ, ਜਿੰਨਾ ਵੀ ਤੁਹਾਨੂੰ ਫੁਰਸਤ ਮਿਲਦੀ ਹੈ, ਲੰਗਰ ਛਕਾਉਣ ਦੇ ਵਿੱਚ ਉਹਨਾਂ ਦੀ ਸੇਵਾ ਨਾਲ ਮਦਦ ਕਰੋ।